ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਪ੍ਰਧਾਨ ਹਰੀਸ਼ ਸਿੰਗਲਾ ਨਿਭਾ ਰਹੇ ਸੇਵਾ। ਹਰੀਸ਼ ਸਿੰਗਲਾ ਦੇ ਸੁਪਨੇ 'ਚ ਆਏ ਸ਼੍ਰੀ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ। ਬਾਈ ਜਨਵਰੀ ਨੂੰ ਰਾਜਪੁਰਾ ਰੋਡ, ਮਥੁਰਾ ਕਲੋਨੀ, ਪਟਿਆਲਾ ਵਿਖੇ ਹੋਵੇਗੀ ਮੂਰਤੀ ਸਥਾਪਨਾ। ਸਨਾਤਨ ਵਿਧੀ ਨਾਲ ਸ਼ੁਰੂ ਹੋਈ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦੀ ਪੂਜਾ। ਸ਼੍ਰੀ ਖਾਟੂ ਸ਼ਾਮ ਜੀ ਨੇ ਖੁਦ ਮੰਗੀ ਸੀ ਮੰਦਰ ਲਈ ਜਗ੍ਹਾ। ਹਰੀਸ਼ ਸਿੰਗਲਾ ਨੇ ਪਟਿਆਲਾ ਵਾਸੀਆਂ ਨੂੰ ਕੀਤੀ ਪ੍ਰੋਗਰਾਮ 'ਚ ਆਉਣ ਦੀ ਅਪੀਲ।
ਕੀ ਕਹਿਣਾ ਚਾਹੁੰਦੇ ਹੋ? ਸਥਾਪਨਾ ਕੀਤੀ ਜਾ ਰਹੀ ਹੈ, ਕਦੋਂ ਕਰਨੀ ਹੈ?
ਜੈ ਸ਼੍ਰੀ ਸ਼ਾਮ, ਗਊ ਮਾਤਾ ਕੀ ਜੈ। ਇਸ ਸਥਾਨ ਦੇ ਉੱਪਰ ਜਿੱਥੇ ਆਪਾਂ ਖੜ੍ਹੇ ਹਾਂ, ਤੀਹ ਸਾਲ ਤੋਂ ਕਾਲੀ ਮਾਤਾ ਮੰਦਿਰ ਦੀ ਸਥਾਪਨਾ ਹੋਈ ਵੀ ਸੀ। ਬਾਰਾਂ ਸਾਲ ਪਹਿਲਾਂ ਇੱਥੇ ਬਿਮਾਰ ਗਊਆਂ ਨੂੰ ਰੱਖਣ ਦੇ ਲਈ ਇਹ ਗਊਸ਼ਾਲਾ ਬਣਾਈ ਗਈ। ਬਾਰਾਂ ਸਾਲ ਤੋਂ ਅਸੀਂ ਗਊਆਂ ਰੱਖ ਕੇ ਉਹਨਾਂ ਦੀ ਸੇਵਾ ਕਰ ਰਹੇ ਹਾਂ। ਆਹ ਤਿੰਨ ਕੁ ਮਹੀਨੇ ਪਹਿਲਾਂ ਇੱਕ ਦਿਨ ਖੜ੍ਹੇ ਖੜ੍ਹੇ ਵੈਸੇ ਹੀ ਵਿਚਾਰ ਆਇਆ ਵੀ ਇੱਥੇ ਟਾਈਲਾਂ ਟੂਲਾਂ ਜਿਹੀ ਲਵਾ ਕੇ ਸਾਫ਼ ਸਫਾਈ ਕਰਾ ਦਈਏ। ਤਾਂ ਸਾਫ਼ ਸਫਾਈ ਕਰਾਈ ਤਾਂ ਭਗਵਾਨ ਖਾਟੂ ਸ਼ਾਮ ਮੇਰੇ ਸੁਪਨੇ 'ਚ ਆਏ, ਉਹਨਾਂ ਨੇ ਸਥਾਨ ਮੰਗਿਆ। ਹਾਂਜੀ, ਫਿਰ ਮੈਂ ਕੌਣ ਸੀਗਾ, ਉਹਨਾਂ ਨੇ ਆਪਣੇ ਆਪ ਸਾਰਾ ਕੁਛ ਕਰਾ ਲਿਆ, ਆਪਣੇ ਆਪ ਸਾਰਾ ਕੁਛ ਤਿਆਰ ਕਰਾ ਲਿਆ। ਉਹਨਾਂ ਨੇ ਆਪਣਾ ਸਥਾਨ ਗ੍ਰਹਿਣ ਕੀਤਾ। ਕੱਲ੍ਹ ਤੋਂ ਸਨਾਤਨ ਵਿਧੀ ਮੁਤਾਬਕ ਪੂਜਾ ਪਾਠ ਸ਼ੁਰੂ ਹੋ ਚੁੱਕਿਆ। ਬਾਈ ਤਰੀਕ ਸਵੇਰੇ ਗਿਆਰਾਂ ਵਜੇ ਮੂਰਤੀ ਸਥਾਪਿਤ ਕੀਤੀ ਜਾਊਗੀ।
ਤੇ ਸਿੰਗਲਾ ਸਾਹਿਬ, ਕਦੋਂ ਸਥਾਪਨਾ ਹੋਣੀ ਹੈ? ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇਹ ਧਾਮ ਜਿਹੜਾ ਬਾਬੇ ਨੇ ਆਪ ਸਥਾਨ ਲਿਆ, ਬਾਬਾ ਆਪ ਸਥਾਪਿਤ ਹੋਇਆ।
ਕਿਵੇਂ ਆਉਣ, ਕਿਹੜੀ ਜਗ੍ਹਾ ਆਉਣਗੇ?
ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਬਾਈ ਤਰੀਕ ਸਵੇਰੇ ਦਸ ਵਜੇ ਇੱਥੇ ਪਹੁੰਚ ਕੇ ਭਗਵਾਨ ਦੇ ਭਜਨਾਂ ਦਾ ਆਨੰਦ ਮਾਣੋ, ਭਗਵਾਨ ਦੇ ਦਰਸ਼ਨ ਕਰਕੇ ਆਸ਼ੀਰਵਾਦ ਲਓ ਔਰ ਭਗਵਾਨ ਦਾ ਲੰਗਰ, ਅਤੁੱਟ ਲੰਗਰ ਇੱਥੇ ਵਰਤੇਗਾ।
ਇਹ ਬਾਈ ਤਰੀਕ ਜਿਹੜਾ ਤੁਸੀਂ ਕਹਿ ਰਹੇ ਹੋ, ਉਹਦਾ ਟਾਈਮ ਕੀ ਹੈ ਪ੍ਰੋਪਰ?
ਸਵੇਰੇ ਦਸ ਵਜੇ।
ਦਸ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ ਜਿਹੜਾ?
ਇੱਕ ਵਜੇ ਤੱਕ।
ਇੱਕ ਵਜੇ ਤੱਕ।
ਹਾਂਜੀ।